ਹੈਲੋ ਦੋਸਤੋ, ਸਤਿ ਸ੍ਰੀ ਅਕਾਲ। ਤੇ ਲਓ ਜੀ, ਆਪਾਂ ਅੱਜ ਸਪਰੇਅ ਕਰਾਉਣ ਆਏ ਸੀਗੇ ਖੇਤ। ਕੱਲ੍ਹ ਕੀਤੀ ਸੀਗੀ, ਕੱਲ੍ਹ ਉਧਰ 25-30 ਕਿੱਲਿਆਂ ਤੇ ਕਰਤੀ ਸੀਗੀ ਤੇ ਇੱਧਰ ਰਹਿ ਗਏ ਸੀਗੇ ਵਾਹਣ ਤਾਂ 10 ਕਿੱਲੇ ਵਿੱਚ ਕੁਛ ਬਾਸਪਤੀ, ਉਹਦੇ ਤਾਂ ਪਹਿਲਾਂ ਕਰਤੀ ਸੀ। ਝੋਨੇ ਤੇ ਅੱਜ ਕਰਨੀ ਆ, 7-8 ਕੁ ਕਿੱਲੇ ਵਾਹਣ ਆ, ਬਾਕੀ 26 ਰਹਿ ਜੂਗਾ ਆਪਣਾ 10 ਕਿੱਲੇ ਥਾਂ, ਉਹ ਬਾਅਦ ਚ ਕਰਾਂਗੇ। ਤੇ ਅੱਜ ਆਪਾਂ ਆਏ ਸੀਗੇ, ਅੱਜ ਬਾਈ ਇਕੱਲਾ ਸੀ, ਕੱਲ੍ਹ ਹੈਗੇ ਛੇ ਸੱਤ ਜਣੇ ਤੇ ਆਥਣੇ ਜਿਹੇ ਮੀਂਹ ਆ ਗਿਆ ਸੀ, ਫਿਰ ਹਟ ਗਏ ਸੀਗੇ ਮੀਂਹ 'ਚ। ਤੇ ਅੱਜ ਬਾਈ ਇਕੱਲਾ ਹੀ ਆਇਆ ਸੀ ਤੇ ਆਪਾਂ ਸਪਰੇਅ ਕਰ ਰਹੇ ਆ। ਆਹ ਦੇਖੋ, ਇੱਕ ਤਾਂ ਆਹ ਕਰ ਰਹੇ ਆ ਆਪਾਂ, ਇਹ ਹੈਗਾ 1.5 ਕਿੱਲੇ ਦਾ ਲੀਟਰ ਆ ਇਹ। ਤੇ ਇੱਕ ਆਹ ਕਰ ਰਹੇ ਆ ਆਪਾਂ, ਇਹ 7 ਕਿੱਲਿਆਂ ਦਾ ਲੀਟਰ ਆ, 150 ਗ੍ਰਾਮ ਕਿੱਲੇ ਦੀ ਆ ਇਹ ਮਾਰਖਮ, ਠੀਕ ਆ। ਤੇ ਆਹ ਸੁੰਡੀ ਤੋਂ ਆਹ ਸੇਵੀਆਂ ਜਿਹੜੀਆਂ ਹੁੰਦੀਆਂ ਉਹ ਆ, ਇਹ 10 ਕਿੱਲਿਆਂ ਦਾ ਲੀਟਰ ਆ। ਤੇ ਉਹ ਗੂੰਦ ਸੀਗੇ ਇੱਕ, ਤੇ ਇੱਧਰ ਆਪਣਾ ਬਾਈ ਕਰਨ ਲੱਗਿਆ ਵਾ ਵੇ ਆ ਨੀਵੇਂ ਜਿਹੇ ਚ, ਇੱਕ ਇੱਧਰੋਂ ਭੁੰਡਾ ਪੱਟਦੇ, ਇੱਕ ਉੱਧਰੋਂ, ਤੇ ਉਹ ਉੱਧਰ ਆਪਣਾ ਰਹਿੰਦਾ 4-5 ਕਿੱਲੇ ਥਾਂ ਰਹਿ ਜੂਗਾ ਉੱਧਰ। ਲਓ ਵੀ ਮਿੱਤਰੋ, ਇੱਧਰ ਤਿੰਨ ਭੁੰਡੇ ਹੋ ਗਏ ਆ, ਤਿੰਨ ਕੁ ਹੋਰ ਪੈਣਗੇ, ਕਿੱਲੇ ਤੋਂ ਥਾਂ ਜ਼ਿਆਦੇ ਆ। ਤੇ ਬਾਕੀ ਉਹ ਤਾਂ ਆਪਣੀ ਬਾਸਪਤੀ ਵੀ ਪੱਕੀ ਪਈ ਆ, ਹਨਾ, ਤੇ ਉਹ ਪਰੇ ਰਹਿ ਜਾਣਗੇ। ਆਹ ਤਾਂ ਬਸ ਇੱਕ, ਦੋ, ਤਿੰਨ ਭੁੰਡੇ ਹੋਰ ਪੈਣੇ ਇੱਧਰ। ਲੈ ਮਿੱਤਰੋ, ਉਧਰੋਂ ਤਾਂ ਆਪਾਂ ਕਰਿਆ ਜਾਂਦੀ, ਉਧਰ 5.5 ਭੁੰਡੇ ਪੈ ਗਏ ਆ। ਤੇ ਹੁਣ ਇੱਧਰ ਜਿਹੜੀ 2 ਕਿੱਲੇ ਬਾਸਪਤੀ, ਉਹ ਤਾਂ ਪੱਕੀ, ਉਹ ਤਾਂ ਆਪਾਂ ਛੱਡਣੀ ਛੱਡਣੀ ਆ, ਕਿਉਂ ਉਹ ਤਾਂ ਵੱਢਣ ਵਾਲੀ ਹੈਗੀ ਆ। ਤੇ ਆਹ ਮੁੱਛਲ ਤੇ ਕਰਨੀ ਆ ਤੇ ਇੱਧਰ ਆਪਣੀ ਆਹ 31 ਝੋਨੇ ਤੇ ਕਰਨੀ ਆ। ਇਹ ਰਹਿ ਗਿਆ ਵਾਹਣ, ਬਾਕੀ ਉਧਰ ਤਾਂ ਕੱਲ੍ਹ ਕਰਤੀ ਸੀ ਤੇ ਉਹ 26 ਰਹਿ ਗਿਆ, ਉਹ ਤੇ ਆਪਾਂ ਠਹਿਰ ਕੇ ਕਰਾਂਗੇ। ਤੇ ਆਹ ਆਪਾਂ ਇੱਧਰ ਸਮਾਨ ਲਿਆਂਦਾ, ਇੱਥੋਂ ਭਰਾਂਗੇ। ਆਹ ਵੇਖੋ ਮਿੱਤਰੋ, ਆਪਣਾ ਝੋਨਾ ਕਿੰਨਾ ਭਾਰਾ ਤੇ ਕੱਦ ਵੇਖੋ ਕਿੰਨਾ। ਬਾਈ ਦਾ ਕੱਦ ਹੋਊਗਾ 6 ਫੁੱਟ ਦੇ ਨੇੜੇ ਤੇੜੇ ਹੋਊਗਾ ਤੇ ਵੇਖ ਲਓ, 4.5 ਫੁੱਟ ਦਾ ਕੱਦ ਝੋਨੇ ਦਾ ਹੈਗਾ। ਭਾਰਾ ਵੀ ਬਹੁਤ ਆ ਝੋਨਾ। ਤੇ ਆਹ ਵੇਖ ਲਓ, 31 ਝੋਨਾ ਇਹ ਬਾਈ ਦੇ ਮੋਢਿਆਂ ਤੇ ਕਰਾਉਂਦਾ। ਲਓ ਵੀ ਦੋਸਤੋ, ਆਹ ਆਪਣਾ ਹੈਗਾ 26 ਝੋਨਾ ਮੱਕ ਵਾਲਾ। ਚੈੱਕ ਕਰੋ, ਖੜਾ ਨਾ ਬਹੁਤ ਸੋਹਣਾ ਕਾਲਾ ਕਾਲਾ। ਵਧੀਆ ਖੜਾ ਹਨਾ। ਰੱਬ ਨੇ ਫਿਰ ਬੱਦਲਵਾਈ ਜਿਹੀ ਕਰ ਲਈ ਆ। ਆਹ ਆਪਣਾ 31 ਝੋਨਾ, ਉਹ ਪਰੇ ਹੈਗੀ ਆ ਬਾਸਪਤੀ, 31 ਝੋਨਾ, ਇੱਧਰ 26 ਆ। ਤੇ ਆਹ ਰਹੀ ਆਪਣੀ ਮੋਟਰ, ਠੀਕ ਆ। ਆ ਰਹੀ ਮੋਟਰ ਆਪਣੀ ਬੰਬੀ।
ਮਿੱਤਰੋ, ਇਹ ਆਪਣੀ ਬਾਸਪਤੀ 1692 ਪੱਕੀ ਖੜੀ ਹੈ ਨਾ। ਆਹ ਦੇਖੋ, ਕੱਲ੍ਹ ਮੀਂਹ ਝਿਗੜਾ ਜਿਹਾ ਬਾਹਲਾ ਸੀ, ਉਹਦੇ ਨਾਲ ਬੌਂਦਲੀ ਜਿਹੀ ਹੋ ਗਈ ਆ। ਆਹ ਦੇਖੋ, ਬਸ ਦੋ ਤਿੰਨ ਦਿਨਾਂ ਨੂੰ ਆਪਾਂ ਭੜਕਾ ਦੇਣੀ ਆ ਇਹ। ਵਾਹਿਗੁਰੂ ਮਿਹਰ ਕਰੇ ਸਾਰਿਆਂ ਤੇ। ਲੈ ਵੀ ਦੋਸਤੋ, ਸਪਰੇਅ ਦਾ ਨਿਬੜ ਗਿਆ, ਲਾਸਟ ਭੁੰਡਾ ਰਹਿ ਗਿਆ। ਸਾਰੇ ਕਰਤੀ ਆ ਬਾਸਪਤੀ ਦੇ ਤੇ ਪਰੇ ਝੋਨੇ 'ਚ ਨੌ ਕੁ ਭੁੰਡੇ ਪਏ ਇੱਧਰ, ਅੱਠ ਕੁ ਭੁੰਡੇ ਇੱਧਰ ਪਏ ਆ ਤੇ ਨਿਬੜ ਗਿਆ ਆਪਾਂ ਤੇ ਸਮਾਨ ਹੋ ਗਿਆ ਵਿਹਲਾ ਆਪਾਂ, ਠੀਕ ਆ। ਤੇ ਹੁਣ ਆਪਾਂ ਚੱਲਦੇ ਆ ਘਰੇ, ਰੋਟੀ ਰਾਟੀ ਖਾਂਦੇ ਆ, ਭੁੱਖ ਬੜੀ ਲੱਗੀ ਪਈ, ਗਰਮੀ ਬੜੀ ਆ ਅੱਜ। ਤੇ ਆਪਣੀ ਬਲੌਗ ਘੈਂਟ ਲੱਗਾ ਤਾਂ ਬਲੌਗ ਨੂੰ ਲਾਈਕ, ਸ਼ੇਅਰ ਵੀਡੀਓ ਨੂੰ ਕਰ ਦਿਓ ਜੀ। ਤੇ ਆਪਾਂ ਘੈਂਟ ਘੈਂਟ ਡੇਲੀ ਬਲੌਗ ਪਾਇਆ ਕਰਾਂਗੇ। ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਸਤਿ ਸ੍ਰੀ ਅਕਾਲ, ਧੰਨਵਾਦ।